ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸਫ਼ਰ ਦਾ ਅਗਲਾ ਦਿਨ ਤੇ ਸਾਈਕਲ ਰੈਡੀ ਹੈ। ਮੌਸਮ ਨੇ ਅੱਜ ਕਾਫੀ ਖਰਾਬ ਕੀਤਾ ਹੋਇਆ ਕੰਮ ਤੇ ਰਾਤ ITBP ਦੇ ਵਿੱਚ ਫੌਜੀ ਜਵਾਨਾਂ ਨਾਲ ਰਹੇ, ਪਰ ਅੱਜ ਸਾਹਮਣੇ ਮੀਂਹ ਸਵੇਰ ਦਾ ਸਾਰੀ ਰਾਤ ਦਾ ਚੱਲੀ ਜਾਂਦਾ। ਹਾਲੇ ਹਟਣ ਦਾ ਕੋਈ ਚਾਂਸ ਹੀ ਨਹੀਂ ਲੱਗਦਾ। ਬੱਦਲ ਬਿਲਕੁਲ ਪਹਾੜਾਂ ਨੂੰ ਕਵਰ ਕਰੀ ਖੜੇ ਆ ਧੁੰਦ ਦੀ ਤਰ੍ਹਾਂ। ਤੇ ਫਿਰ ਫੈਸਲਾ ਕੀਤਾ ਫੌਜੀ ਸਾਹਿਬ ਨੇ ਵੀ ਅੱਜ ਦਾ ਦਿਨ ਮੀਂਹ ਦੇ ਵਿੱਚ ਹੀ ਜਾਣਾ ਪਊਗਾ। ਤੇ ਸੋ ਫੈਸਲਾ ਕੀਤਾ, ਹੁਣ ਪੈਕਿੰਗ ਪੁਕਿੰਗ ਕਰ ਲਈ, ਬੈਗ ਵਾਟਰਪ੍ਰੂਫ ਹੈ, ਆਪਦੇ ਆਪ ਨੂੰ ਵਾਟਰਪ੍ਰੂਫ ਕਰ ਲਿਆ। ਇੱਕ ਵਾਰੀ ਤਾਂ ਫਿਰ ਚੱਲਣਾ ਹੀ ਪੈਣਾ। ਮੈਸ ਦੇ ਵਿੱਚੋਂ ਰੋਟੀ ਰਾਟੀ, ਸਬਜ਼ੀ, ਰੋਟੀ, ਪੇਠੇ ਦੀ ਸਬਜ਼ੀ ਖਾ ਖੂ ਕੇ, ਚਾਹ ਥਰਮੋਸ ਉਹਨਾਂ ਨੇ ਭਰ ਕੇ ਦੇਤੀ ਫੌਜੀ ਵੀਰਾਂ ਨੇ। ਤੇ ਹੁਣ ਸਿੱਧਾ ਚੱਲਦੇ ਆਂ Kibitoo ਤੋਂ ਡਾਊਨ। Kibitoo ਤੋਂ ਚੱਲ ਕੇ 3 ਕਿਲੋਮੀਟਰ ਆ ਗਏ, ਕਿਲੋਮੀਟਰ ਦੀ ਚੜ੍ਹਾਈ ਤੇ 2 ਕਿਲੋਮੀਟਰ ਹੈ ਢਲਾਣ। ਐਂ ਲੱਗ ਰਿਹਾ ਜ਼ੋਰ ਗੱਡੀਆਂ ਦਾ। ਤੇ ਬਾਹਰੋਂ ਮਾੜਾ ਜਿਹਾ ਮੌਸਮ ਆਪਾਂ ਵੇਖ ਲਈਏ, ਸਾਰੇ ਵਿਜ਼ੀਬਿਲਟੀ ਅੱਜ ਬੱਦਲਾਂ ਨੇ ਹੁਣ ਥੋੜੀ ਜਿਹੀ ਹੋਈ ਹੈ। ਸਾਰੇ ਪਹਾੜ ਬਿਲਕੁਲ ਬੱਦਲਾਂ ਨੇ ਢਕੇ ਹੋਏ ਸੀ ਤੇ ਬਹੁਤ ਨੀਵੇਂ ਆਏ ਵੇ ਆ ਬੱਦਲ, ਰੋਡ ਤੇ ਆਏ ਖੜੇ ਆ। ਉਹ ਸਾਹਮਣੇ ਉੱਥੋਂ ਦੀ ਆਪਾਂ ਆਏ ਆ ਤੇ ਆਪਾਂ ਵਾਲੋਂਗ ਨੂੰ ਜਾਣਾ। ਵਾਲੋਂਗ ਇੱਥੋਂ ਹੋਊਗਾ ਤਕਰੀਬਨ 20 ਤੋਂ 22 ਕਿਲੋਮੀਟਰ। ਤੇ ਥੋੜਾ ਜਿਹਾ ਵੇਟ ਕਰਦੇ ਆ ਵੀ ਜੇ ਖੁੱਲ ਜੇ ਮੌਸਮ, ਤੇ ਨਹੀਂ ਤਾਂ ਫਿਰ ਅੱਜ ਠੰਡ ਵੀ ਹੈ ਤੇ ਨੀਕਰਾਂ ਵੀ ਹੈ। ਕਾਰਨ ਵੀ ਲੋਅਰ ਜਦੋਂ ਭਿੱਜ ਗਿਆ, ਉਹਦੇ ਨਾਲ ਫਿਰ ਜ਼ਿਆਦਾ ਠੰਡ ਲੱਗਦੀ ਹੈ। ਆਹ ਹੋਇਆ ਪਿਆ ਰਾਹ, ਬੜਾ ਟੇਢਾ ਹੋਇਆ ਖੜਾ ਕੰਮ। ਠੀਕ ਹੈ, ਚੈਨ ਚੂਨ ਟੁੱਟਣ ਦਾ ਇੱਥੇ ਜਦੋਂ ਵਿੱਚ ਖੁੱਭ ਜਾਂਦਾ, ਉਦੋਂ ਬੜਾ ਖਤਰਾ ਹੁੰਦਾ। ਤੇ ਬਸ ਇਹ ਲਾਸਟ ਹੀ ਸੀ ਚੇਲਾ ਜਿਹਾ, ਇਹ ਤੋਂ ਬਾਅਦ ਢਲਾਣ ਆ ਜਾਣੀ ਆ ਉਹ ਸਾਹਮਣੇ ਤੋਂ। ਚਲੋ ਘੋੜਿਆ, ਚੱਲੀਏ। ਲਓ ਬਈ, ਵਰਦੇ ਮੀਂਹ ਦੇ ਵਿੱਚ ਤੇ ਆ ਚਾਹ ਦੀ ਦੁਕਾਨ ਵੇਖ ਕੇ ਤਾਂ ਐਂ ਲੱਗਿਆ ਜਿਵੇਂ ਬੜੀ ਕੋਈ ਚੰਗੇ ਥਾਂ ਤੇ ਪਹੁੰਚ ਗਏ ਹੁੰਦੇ, ਵੀ ਰਾਜਧਾਨੀ ਆ ਗਈ ਬਸ। ਆ ਚਾਹ ਦੀ ਦੁਕਾਨ ਵੀ ਰਾਜਧਾਨੀ ਲੱਗੀ ਪੂਰੀ। ਤੇ ਇੱਥੇ ਹੁਣ ਐਗ ਬ੍ਰੈਡ ਤੇ ਨਾਲ ਚਾਹ। ਫਿਰ ਇੱਧਰ ਵੱਧਦੇ ਆਂ ਅੱਗੇ ਨੂੰ, ਵਾਲੋਂਗ ਵੱਲ ਨੂੰ।
ਸਾਹਮਣੇ Kibitoo ਪਿੰਡ ਹੈ। ਆ ਜਿਹੜਾ ਸਾਹਮਣੇ ਉਹ ਲਾਲ ਬਲੂ ਜਿਹੇ ਕਲਰ ਦੀਆਂ ਛੱਤਾਂ, ਇਸ ਤੋਂ ਪਰਲੀ ਸਾਈਡ ਬੱਦਲਾਂ ਕਰਕੇ ਥੋੜੀ ਜਿਹੀ ਵਿਜ਼ੀਬਿਲਟੀ ਘੱਟ ਹੈ। ਆਪਾਂ ਰਾਤ Kibitoo ਆਏ ਸੀ। ਕਾਹੂ ਤੇ Kibitoo ਦੋਨੇ ਇੱਕ ਦੂਜੇ ਦੇ ਪੈਰਲਲ ਹੈ। ਇੱਕ ਲੋਹਿਤ ਦਰਿਆ ਦੇ ਖੱਬੇ ਪਾਸੇ ਹੈ ਕਾਹੂ ਤੇ ਦੂਸਰਾ ਪਿੰਡ ਹੈਗਾ ਸੱਜੇ ਪਾਸੇ। ਤੇ ਉੱਥੋਂ ਆਪਾਂ ਜਾ ਰਹੇ ਹਾਂ ਬੋਲੰਗ ਨੂੰ। ਬੋਲੰਗ ਨੂੰ ਜਾਂਦਿਆਂ ਨੂੰ ਚੜ੍ਹਾਈ ਹੈ, ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਪਊਗੀ, ਅੱਗੇ ਜਾਏ ਤੋਂ ਹੀ ਪਤਾ ਲੱਗੂਗਾ। ਮੇਰਾ ਖਿਆਲ ਹੈ ਵੀ 3 ਕੁ ਕਿਲੋਮੀਟਰ ਦੀ ਚੜ੍ਹਾਈ ਚੜ੍ਹ ਆਏ ਹੋਵਾਂਗੇ। ਆ ਰਹੇ ਆ ਯੋਧੇ ਚੜ੍ਹਾਈਆਂ ਚੜ੍ਹਦੇ। ਇਹ ਜ਼ੂਮ ਕਰਕੇ ਦੇਖਦੇ ਆ, ਜ਼ੂਮ ਵੀ ਗਿੱਲਾ ਹੋ ਰਿਹਾ, ਮੀਂਹ ਪੈ ਰਿਹਾ, ਸਕਰੀਨ ਹੈ ਗਿੱਲੀ ਤੇ ਟੱਚ ਬਹੁਤ ਘੱਟ ਕੰਮ ਕਰ ਰਿਹਾ। ਆ ਰਹੇ ਆ, ਵਾਹ ਜੀ ਵਾਹ। ਤੇ ਇਧਰੋਂ ਆਏ ਚੜ੍ਹਾਈ ਚੜ੍ਹ ਕੇ ਇੱਥੇ ਆਉਣਾ। ਇਦੋਂ ਅੱਗੇ ਫੇਰ ਚੜ੍ਹਾਈ ਆ ਗਈ। ਵੇਖਦੇ ਆ ਕਿੱਥੋਂ ਤੱਕ ਬਦਲਾ ਲੈਂਦੀ ਹੈ ਇਹ। ਕੈਸੇ ਹੋ ਭਾਊ?
ਵਧੀਆ, ਠੀਕ ਹੈ।
ਬਹੁਤ ਜ਼ਿਆਦਾ ਅੱਜ ਮੀਂਹ ਦੇ ਵਿੱਚ ਰਾਈਡ ਹੈ। ਐ ਸੀ ਵੀ ਹਟ ਹੁਟ ਜੂ, ਪਰ ਹੌਸਲੇ ਬੁਲੰਦ ਕਰਕੇ ਹੀ ਹਟੂਗਾ। ਹੁਣ ਬੁਲੰਦ ਹੋਏ ਪਏ ਆ ਪੂਰੇ। ਬਲੌਂਗ ਤੋਂ ਲਗਭਗ 3 ਕਿਲੋਮੀਟਰ ਪਿੱਛੇ ਚਾਹ ਆ ਗਈ।
6 ਕਿਲੋਮੀਟਰ ਪਿੱਛੇ।
ਚਾय ਆ ਗਈ, ਚਾय।
ये हमारे हम का यहाँ का ना ये बनाते हैं चूरा।
इधर चाय भी आ गई।
Okay, okay.
सब खाइए सर।
खाते हैं। ਉਹਨੇ ਬਈ ਬੜੇ ਮਾਣ ਨਾਲ ਕਹਿੰਦੀ ਮੈਂ ਨੈਟ ਤੇ ਤੁਹਾਡੀਆਂ ਵੀਡੀਓ ਵੇਖੀਆਂ। ਤੇ ਆ ਕਹਿੰਦੀ ਵੀ ਅਸੀਂ ਚੂਰਮਾ ਦਿੱਤਾ ਤੁਹਾਨੂੰ ਸਪੈਸ਼ਲ ਸਾਡਾ ਹੈ।
ਠੀਕ ਹੈ।
ਚਲੋ ਬਈ, ਅਸੀਂ ਫਿਰ ਪਨੀਰੀ ਆਪਦੀ ਬੰਦ ਕਰ ਦਿੰਦੇ, ਚੂਰਮੇ ਤੇ ਹੋ ਜਾਂਦੇ ਪਹਿਲਾਂ। ਸੱਜਣੋ, ਜਿਹੜੀ ਥਾਂ ਤੇ ਆਪਾਂ ਹੁਣ ਖੜੇ ਆ ਨਾ, ਇਹ ਹੈ war memorial Walong, Walong war memorial ਹੈ। ਤੇ ਆ ਵੱਖ-ਵੱਖ ਯੂਨਿਟਾਂ ਦੇ ਜਰਨੈਲ। ਤੇ ਸੱਜਣੋ, ਇਹ ਨਾ 1962 ਦੇ ਵਿੱਚ ਚੀਨ ਨੇ ਹਮਲਾ ਕਰਤਾ ਸੀ ਅਚਾਨਕ, ਤੇ ਆਪਣੀਆਂ ਫੌਜਾਂ ਫਿਰ ਇੱਥੋਂ ਲੜੀਆਂ ਸੀ। ਕੋਲੇ ਹੈ ਨਹੀਂ ਸੀ ਸਮਾਨ ਲੜਾਈ ਵਾਲਾ ਪੂਰਾ, ਤੇ ਖਾਣ ਪੀਣ ਦਾ ਵੀ ਬਹੁਤ ਘੱਟ ਸੀ, ਕਿਉਂਕਿ ਕੋਈ ਲੜਾਈ ਦੇ ਆਸਾਰ ਨਹੀਂ ਸੀ, ਇੱਕਦਮ ਹੀ ਚੱਲਿਆ ਸੀ ਕੰਮ। ਤੇ ਬਸ ਫਿਰ ਇਹ ਸਮਝ ਲਓ ਵੀ ਇਹ ਉਹਨਾਂ ਸਾਡੇ ਸੂਰਵੀਰਾਂ ਦੀ ਯਾਦ 'ਚ ਇਹ ਵਾਰ ਮੈਮੋਰੀਅਲ ਬਣਾਇਆ ਗਿਆ, ਜਿਹੜੇ ਭੁੱਖੇ ਤਿਹਾਏ ਤੇ ਬਿਨਾਂ ਜੰਗ ਦੇ ਸਮਾਨ ਤੋਂ ਤੇ ਸਿੱਧੇ ਉਹਨਾਂ ਨਾਲ ਟੱਕਰ ਲਈ ਸਨੋ ਦੇ ਉੱਤੇ, ਬਿਨਾਂ ਕਿਸੇ ਸ਼ੈਲਟਰ ਤੋਂ, ਬਿਨਾਂ ਟੈਂਟ ਤੋਂ, ਬਰਫਾਂ ਦੇ ਵਿੱਚ ਕਈ ਦਿਨਾਂ ਤੱਕ ਲੜਦੇ ਜੂਝਦੇ ਰਹੇ। ਤੇ ਆ ਬੈਟਲ ਆਫ ਵਾਲੋਂਗ ਦਾ ਇਹਨਾਂ ਨੇ ਮੈਪ ਬਣਾਇਆ ਹੋਇਆ ਤੇ ਆਹ ਵਾਲੋਂਗ ਆ ਗਿਆ ਸਾਰਿਆਂ ਤੋਂ ਅੱਗੇ, ਉਹ Kibitoo ਕਾਹੋ ਲਾਸਟ ਵਿਲੇਜ ਆ ਗਿਆ। ਉਸ ਤੋਂ ਅੱਗੇ ਜਿਹੜੀਆਂ ਆਹ ਰੈੱਡ ਵਾਲੀਆਂ ਆ ਗਈਆਂ, ਤਿੱਬਤ ਆ ਗਿਆ। ਇਹ ਚਾਈਨਾ ਦੇ ਜਿਹੜਾ ਹਿੱਲ 100 ਹੈ, ਹਿੱਲ 100 ਦਾ ਰੌਲਾ। ਤੇ ਇਧਰੋਂ ਮਦਾਨ ਰਿਜ ਹੈ, ਮਦਾਨ ਰਿਜ ਤੇ ਚਾਈਨਾ ਦਾ ਕਬਜ਼ਾ ਹੈ। ਤੇ ਉਹ ਡਿਸਪਿਊਟਡ ਏਰੀਆ ਉਹ। ਵਾਹ ਜੀ ਵਾਹ। Kumaon Regiment, Battle of Walong। ਸੱਜਣੋ, ਆਹ ਸਮਾਨ ਸੀ ਫੌਜੀਆਂ ਕੋਲੇ ਬਸ। ਤੇ ਜਦੋਂ ਰਾਤ ਨੂੰ 11:45 ਵਜੇ 21 ਅਕਤੂਬਰ 1962 ਨੂੰ ਚਾਈਨਾ ਨੇ ਧਾਵਾ ਬੋਲਿਆ, ਇਹਦੇ ਨਾਲ ਫਿਰ ਉਹਨਾਂ ਨੇ ਪਿੱਛੇ ਇੱਕ ਪਿੰਡ ਆਉਂਦਾ ਨਮਤੀ, 7 ਕਿਲੋਮੀਟਰ ਪਿੱਛੇ ਹੈ, ਉਦੋਂ ਅੱਗੇ ਨਹੀਂ ਆਉਣ ਦਿੱਤਾ ਸੀ, ਉੱਥੋਂ ਤੱਕ ਉਹਨਾਂ ਨੂੰ ਰੋਕਤਾ ਸੀ ਜਦੋਂ ਤੱਕ ਬਾਕੀ ਫੌਜ ਆਈ। ਆਹ ਸਮਾਨ ਹੈ ਤੇ ਆਹੀ ਉਹਨਾਂ ਕੋਲੇ ਰਾਈਫਲ ਸੀ, ਹਥਿਆਰ ਸੀਗੇ। ਇਹਦੇ ਨਾਲ ਹੀ ਫਿਰ ਉਹਨਾਂ ਨੇ ਇੱਥੇ ਕਈ ਦਿਨਾਂ ਤੱਕ ਜੰਗ ਲੜੀ। ਤੇ ਰੈਜੀਮੈਂਟ ਸੀਗੀਆਂ ਇੱਥੇ ਅਸਾਮ ਰਾਈਫਲ, ਮਾਹਰ, ਕੁਮਾਊਂ ਤੇ ਡੋਗਰਾ। ਇਹਨਾਂ ਯੂਨਿਟਾਂ ਨੇ ਲੜਾਈ ਲੜੀ ਸੀ। ਵਾਹ ਜੀ ਵਾਹ। मोमोज को तो अब जरूरत नहीं है।
हो गया ना, वापस ले जाओ। ये सूप।
दे दो एक प्लेट सूप दे दो, ਗਰਮ ਪਾ ਦੋ।
मोमोज भी दे दो, ठीक है।
ਭਈ ਆਹ ਇੱਕ ਢਾਬਾ ਮਿਲਿਆ ਇੱਥੇ ਵਾਲੋਂਗ, ਤੇ ਆਹ ਚਾਵਲ ਹੈ ਨਾ, ਰੋਟੀ ਰਾਟੀ ਦਾ ਕਹਿੰਦੇ ਅਸੀਂ ਬਣਾਉਂਦੇ ਨਹੀਂ, ਇਹੋ ਜਿਹਾ ਸਮਾਨ ਹੀ ਮਿਲਦਾ। ਪਰ ਫਰਾਈਡ ਰਾਈਸ ਹੈ, ਪਰ ਸਵਾਦ ਬਹੁਤ ਹੈ।
साहब, ले लीजिए।
ਆਹ ਬੰਦੇ ਦਾ ਹੈ।
हाँ साहब।
ਬਹੁਤ ਟੇਸਟੀ ਹੈ ਕੰਮ। ਕਿਉਂ ਭਾਊ?
अरे मोमो खाओ साहब।
ਮਿਰਚ ਮਾੜੀ ਤੇਜ਼ ਆ, ਉਹ ਟੇਸਟੀ ਹੈ।
Fast service. क्या नाम है?
तकमल राय।
तकमल राय।
जी।
बहुत अच्छा खाना था, बहुत ਟੇਸਟੀ ਥਾ। ਇਹ ਆ ਸਾਡੇ ਤਕਮਲ ਰਾਏ ਜੀ। ਹੁਣ ਸਾਨੂੰ ਪਿਆ ਰਹੇ ਆ ਚਾਹ। ਚਾਹ ਵੀ ਪੂਰੀ ਵਧੀਆ ਬਣਾਉਂਦੇ ਆ। ਚਾਹ ਦੀ ਕੁਆਲਿਟੀ ਬਹੁਤ ਚੰਗੀ ਹੈ ਫੌਜੀ ਸਾਹਿਬ ਇੱਥੇ, ਹੈ ਨਾ? ਇਹ ਆ ਗਿਆ ਮੰਗਲਾ ਝਰਨਾ। ਮੰਗਲਾ ਝਰਨਾ ਤੇ ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ। ਵਾਹ।
ਉੱਪਰੋਂ ਸਿੱਧੇ ਹੀ ਆ ਰੜਾਨ। ਤੇ ਆਪਾਂ ਇਸ ਟਾਈਮ ਜਾ ਰਹੇ ਹਾਂ ਹੇਲਿੰਗ ਨੂੰ। ਹੇਲਿੰਗ ਤੋਂ ਹੈਗੇ ਆ ਹਜੇ ਅਸੀਂ 80-90 ਕਿਲੋਮੀਟਰ ਪਿੱਛੇ, ਤੇ ਅੱਗੇ ਆਊਗਾ ਸਮਤੀ, ਸਮਤੀ ਪਿੰਡ ਆਊਗਾ 10 ਕਿਲੋਮੀਟਰ ਤੇ।
ਬੰਜੀ ਰੋਪ ਵਾਲਾ ਕੰਮ ਸਹੀ ਹੈ ਨਾ?
ਸਮਾਨ ਸਾਰਾ ਅਨਲੋਡਿੰਗ ਹੋ ਗਿਆ, ਇੱਥੇ ਸੁੱਕਣਾ ਰੱਖਤਾ ਪੂਰਾ।
ਐ ਲਾ ਕੇ ਉੱਤੇ ਪਾ ਹਨਾ।
ਬੰਜੀ ਰੋਪ ਬੰਨ ਕੇ ਨਾ ਉੱਤੋਂ
ਤੇ ਸਮਾਂ ਲਗਭਗ 5 ਕੁ ਵਜੇ ਹੈ ਤੇ ਐ ਪੂਰਾ ਫੁੱਲ ਹਨੇਰਾ ਹੈ। ਮੀਂਹ ਸਵੇਰ ਦਾ ਜਿਉਂ ਦਾ ਤਿਉਂ।
ਲੈ ਫੜੀ ਯਾਰ,
ਤੇ
ਮੇਰਾ ਕੰਮ ਕਰਨਾ ਤਾਂ ਵਧੀਆ।
ਸਰੀਤੀ ਪਿੰਡ ਆ ਸਰੀਤੀ, ਇੱਥੇ ਫਿਰ ਆ ਘਰ ਹੈ ਕਿਸੇ ਦਾ।
ਤੇਰੀ ਕਿੱਥੇ ਮੰਜੀ ਰੋਪ?
ਇਹਨਾਂ ਨਾਲ ਜਦੋਂ ਗੱਲ ਕੀਤੀ, ਉਹ ਕਹਿੰਦੇ ਵੀ ਆ ਜਾਓ ਭਾਈ, ਰਹੋ ਸਾਡੇ ਕੋਲੇ।
ਆ ਪਾਸੇ ਨਹੀਂ ਪਾ ਇਹਨਾਂ ਦੋਵਾਂ ਨੇ ਪਾ
ਤੇ ਕਿਉਂਕਿ ਫਿਰ ਮੀਂਹ ਦੇ ਵਿੱਚ ਹਨੇਰਾ ਆ, ਸਾਹਮਣੇ ਵਿਜ਼ੀਬਿਲਟੀ ਜਿਹੜੀ ਆ, ਇਹ ਬੱਦਲ ਆ ਸਾਰੇ, ਐਂ ਬੱਦਲ ਤੁਰੇ ਫਿਰਦੇ ਆ। ਰੋਡ ਦੇ ਬਿਲਕੁਲ ਨਾਲ ਹੀ ਆ ਇਹ। ਤੇ ਬਾਲਣ ਬੂਲਣ ਵਿਚਾਰੇ ਐ ਸੁਕਾ ਕੇ ਰੱਖੀ ਬੈਠੇ ਆ। ਅੰਦਰ ਅੱਗ ਉੱਗ ਮਚਾਤੀ, ਚਾਹ ਪਿਆਤੀ ਇਹਨਾਂ ਨੇ, ਬਹੁਤ ਠੀਕ ਹੈ। ਅੱਜ ਮੀਂਹ ਨੇ ਬਹੁਤ ਤੰਗ ਕਰੇ, ਲਗਭਗ 50 ਕਿਲੋਮੀਟਰ ਦੀ ਰਾਈਡ ਹੋਈ ਅੱਜ, ਅਪ ਹਿੱਲ ਚੜ੍ਹਾਈ ਬਹੁਤ ਸੀ ਵਿੱਚ। ਤੇ ਠੀਕ ਹੈ ਕੰਮ। ਇਹ ਕਹਿੰਦੇ ਵੀ ਸਾਡੇ ਕੋਲੇ ਹੈਗਾ ਇੱਕ ਕਮਰਾ, ਤੇ ਜਿਹੜਾ ਬਾਕੀ ਦਾ ਸਾਡਾ ਹਾਲ ਜਿਹਾ ਜਿਹਦੇ 'ਚ ਕੰਮ ਧੰਦਾ ਕਰਦੇ ਇਹ ਸਾਡਾ ਵਿਹਲਾ ਹੀ ਹੈ, ਤੁਸੀਂ ਇੱਥੇ ਪਾਓ ਆ ਕੇ। ਸਾਫ ਸੁਥਰਾ ਬਹੁਤ ਹੈ, ਰਹਿਣ ਯੋਗ ਹੈ ਪੂਰਾ। ਤੇ ਅਨਲੋਡਿੰਗ ਕਰਕੇ ਕਿਹੜਾ ਸੁਕਾ ਸਕੂ ਲਿਆ ਸਮਾਨ। ਲੈ ਵੀ ਸੱਜਣੋ, ਖਾਣਾ ਦਾਣਾ ਬਣਾਉਣਾ ਕਰ ਲਿਆ ਸ਼ੁਰੂ। ਪਿੰਡ ਹੈ ਸਾਰਥੀ, ਰੋਡ ਦੇ ਉੱਤੇ ਹੀ ਇਹਨਾਂ ਦਾ ਘਰ ਹੈ। ਤੇ ਇੱਧਰ ਬੈਠਾ ਬੰਦਾ ਸਹਾਇਕ ਕੁੱਕ ਹੈ ਜਿਹੜਾ, ਉਹ ਆਪਦੇ ਕੰਮ ਵਰਕਿੰਗ ਤੇ ਹੈ ਤੇ ਸੁਪਰਵਿਜ਼ਨ ਉਹ ਵੱਡਾ ਕੁੱਕ ਕਰ ਰਿਹਾ ਹੈ। ਤੇ ਆਹ ਛੱਤ ਜੀ ਵੀ ਪੂਰੀ, ਆਹ ਫਰਸ਼ ਜੀ ਵੀ ਲੱਕੜ ਦੀ ਹੈ ਇਹਨਾਂ ਦੇ ਘਰ ਦੀ ਪੂਰੀ। ਆ ਇਹਨਾਂ ਦਾ ਪਾਠ ਪੂਜਾ ਵਾਲਾ ਧਾਰਮਿਕ ਮਿਸ਼ਨ ਇਹ ਦਿੱਤੇ ਹੋਏ ਆ, ਸਕੈਲਟਲ ਹੈ ਸਾਰੇ, ਤੇ ਬਲੀ ਦਿੱਤੀ ਹੋਈ ਹੈ ਇਹਨਾਂ ਦੀ ਸਭ ਦੀ।
ਮਿਸ਼ਨ ਦੇ ਗਲ ਵੱਢ ਕੇ ਟੰਗੇ ਪਏ ਆ।
ਅੱਧਾ ਇਹ ਤਾਂ ਆਹ ਜਬਾੜੇ ਜੇ ਦੰਦ ਜੇ ਵੀ ਅਲੱਗ ਅਲੱਗ ਕਰੀ ਬੈਠੇ ਆ, ਛੋਟਾ ਵੱਡਾ ਸਾਰੇ ਤਰ੍ਹਾਂ ਦੇ ਸਕੈਲਟਲ ਆ। ਇਹਦੇ ਵੱਡੇ ਸਿੰਗ ਹੈ।
ਇਹ ਇਹਨਾਂ ਦਾ ਬਸ ਪਾਠ ਪੂਜਾ ਵਾਲਾ ਕੰਮ ਹੈ ਇਹ। ਇੱਥੇ ਟੰਗ ਲੈਂਦੇ ਆ ਇਹ ਬਲੀ ਦੇ ਕੇ। ਕਬੀਲੇ ਆ ਨਾ ਇਹ, ਇਹਨਾਂ ਦੇ ਰਸਮ ਰਿਵਾਜ ਹੀ ਆ ਇਹ ਸਾਰੀ। ਤੇ ਐ ਲੰਬਾ ਹੀ ਆ ਇਹ ਇਹਨਾਂ ਦਾ ਘਰ। ਇੱਧਰ ਆਪਦਾ ਖਾਣਾ ਦਾਣਾ ਬਣਾਈ ਜਾਂਦੇ ਆ ਇਹ। ਕੈਸੇ ਹੋ?
खाना ना खा लिया।
ਕਿਆ?
माँ तो जिनको क्या क्या खाना चावल नहीं खाता।
ਅੱਛਾ ਅੱਛਾ, ਇਹਨਾਂ ਦੀ ਸਮਝ ਆਪਾਂ ਨੂੰ ਵੀ ਨਹੀਂ ਆਉਂਦੀ ਤੇ ਇਹਨਾਂ ਨੂੰ ਆਪਣੀ ਵੀ ਨਹੀਂ ਆਉਂਦੀ।
माँ तो दारू सारू पीते
ਅੱਛਾ ਅੱਛਾ,
लगा लो नहीं पीता है।
ਪੈਗ ਲਾ ਰਹੇ ਆ, ਦਾਰੂ ਸਾਰੇ ਪੀਂਦੇ ਆ ਇਹ।
हाँ दारू ये सब बोलते एक बोतल का ये दुकान से पीते
ਪੈਗ ਲਾਈ ਜਾਂਦੀ ਹੈ ਕਹਿੰਦੇ ਮੈਂ। अच्छा अच्छा, सामने से ले आते हैं, इधर से मिल जाती है।
इधर तो बिक्री अब मिल जाता सब कुछ मिलती।
ठीक है ठीक है ठीक है ठीक है, गुड गुड गुड, अच्छी बात है।
माँ तो क्या करेगा, मरने का अभी पीना है।
ਅੱਛਾ,
<laughs>
ਥੋੜੀ ਜਿਹੀ ਹੋਰ ਪਾ ਲਈ ਕਹਿੰਦੀ। ਇਹ ਐਂ ਕਹਿ ਰਹੀ ਹੈ ਵੀ ਥੋੜੀ ਜਿਹੀ ਮੈਂ ਹੋਰ ਪਾ ਲਈ। ਆਹੀ ਇੰਜੋਏ ਆ ਸਾਡਾ, ਆਹੀ ਸਾਡਾ ਐਂਟਰਟੇਨਮੈਂਟ ਹੈ, ਇਹੀ ਸਾਡੀ ਜ਼ਿੰਦਗੀ ਹੈ। ਇਹਦਾ ਕਹਿਣ ਦਾ ਭਾਵ ਇਹ ਹੈ।
लगा लो नहीं पीते माँ दारू, माँ तो पीते
ਠੀਕ ਹੈ।
इधर ग्यारह साल सब दो दुकान।
ਤੇ ਆ ਇਹਨਾਂ ਦਾ ਘਰ ਹੈ, ਪਸ਼ੂ ਪਸ਼ੂ ਜਿਹੜੇ ਰੱਖੇ ਹੋਏ ਆ।
<laughs> माँ का क्या क्या खींचा
ਖੁਸ਼ ਹੈ ਪੂਰੇ ਬੰਦੇ, ਬਾਹਲੇ ਖੁਸ਼ ਦਿਲ ਆ। ਇਹਨਾਂ ਨੂੰ ਪੁੱਛਿਆ ਵੀ ਅਸੀਂ ਰਹਿਣਾ ਹੈ। ਇਹ ਕਹਿੰਦੇ ਵੀ ਆ ਜਾਓ ਯਾਰ, ਗੱਲ ਹੀ ਕੋਈ ਨਹੀਂ, ਆਪਦਾ ਖਾਣਾ ਦਾਣਾ ਬਣਾ ਲਿਓ ਤੇ ਇੱਥੇ ਪੈ ਜਾਓ। ਬੜਾ ਬਈ ਕਾਇਮ ਮਾਹੌਲ ਹੈ ਪੂਰਾ।
लकड़ी से वो लंबा हो गया है।
ਸ਼ੈਫ ਸਾਹਿਬ ਕਿਵੇਂ ਹੋ?
ਮੈਂ ਕਿਹਾ ਚੜ੍ਹਦੀ ਕਲਾ ਚ ਮੈਂ
माँ तो दारू खा
ਤੇ ਮੀਂਹ ਉਵੇਂ ਦਾ ਉਵੇਂ ਪਈ ਜਾਂਦਾ ਹੈ। ਤੇ ਆਪਾਂ
ਦਾਰੂ।
दारू माँ तो खत्म कर दिया थोड़ा सा था।
ਅੱਜ ਪੂਰੇ ਮੀਂਹ ਦੇ ਵਿੱਚ ਕੀਤੀ ਆ ਰਾਈਡ ਤੇ
और है
इधर दुकान तो है
ਮੀਂਹ ਬਿਲਕੁਲ ਹੀ ਨਹੀਂ ਹਟਿਆ। ਭਿੱਜ ਭੁੱਜ ਵੀ ਬਹੁਤ ਗਏ ਸੀ, ਪਰ ਹੱਲ ਵੀ
दुकान है आपके पास है?
मेरा पास तो
ਕੋਈ ਨਹੀਂ ਸੀ। 2-3 ਦਿਨ ਕਹਿੰਦੇ ਮੀਂਹ ਬਾਰਿਸ਼ ਆਈ ਹੋਊਗੀ।
हाँ एक बोतल
चलो कोई बात।
ਤੇ ਹੁਣ ਆਪਾਂ ਖਾ ਪੀ ਕੇ ਸੌਣ ਦੀ ਤਿਆਰੀ ਹੈ ਤੇ ਸਵੇਰੇ ਮਿਲਦੇ ਆ।
इस पर ले लिया,
ਨਵਾਂ ਦਿਨ, ਨਵੀਂ ਸਵੇਰ ਤੇ ਨਵਾਂ ਸਫ਼ਰ।
एक बोतल इस पर ले हाँ ये दुकान में तो बिक्री एक बोतल।
Okay, good night.